ਬਦਮਾਸ਼ ਆਹੋ, ਇਹਨਾਂ ਨਾਲ ਸਾਡੀ ਕੋਈ ਰਿਸ਼ਤੇਦਾਰੀ ਨਹੀਂ ਆ। ਅਸੀਂ ਨਹੀਂ ਮਿਲਣਾ ਵਰਤਣਾ ਇਹਨਾਂ ਨਾਲ।
ਅੰਮ੍ਰਿਤਸਰ ਦੇ ਗਲਵਾਲੀ ਗੇਟ ਦੇ ਵਿੱਚ ਇੱਕ ਵਿਆਹੁਤਾ ਦੀ ਛੱਤ ਤੋਂ ਡਿੱਗਣ ਦੇ ਨਾਲ ਮੌਤ ਹੋ ਗਈ ਹੈ। ਦਰਅਸਲ ਮਹਿਲਾ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਦੇ ਪਤੀ ਵੱਲੋਂ ਉਸ ਨੂੰ ਛੱਤ ਤੋਂ ਧੱਕਾ ਦੇ ਕੇ ਹੇਠਾਂ ਸੁੱਟਿਆ ਗਿਆ ਤੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਪਰਿਵਾਰ ਦਾ ਇਹ ਕਹਿਣਾ ਹੈ ਕਿ ਸਤਾਰਾਂ ਸਾਲ ਪਹਿਲਾਂ ਲੜਕੀ ਦੀ ਲਵ ਮੈਰਿਜ ਇਸੇ ਨੌਜਵਾਨ ਦੇ ਨਾਲ ਹੁੰਦੀ ਹੈ ਤੇ ਮ੍ਰਿਤਕਾ ਦਾ ਨਾਂ ਸਪਨਾ ਦੱਸਿਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਹੈ ਕਿ ਸਪਨਾ ਦੇ ਦੋ ਬੱਚੇ ਨੇ, ਇੱਕ ਲੜਕੀ ਸੋਲਾਂ ਸਾਲ ਦੀ ਹੈ ਤੇ ਲੜਕਾ ਅੱਠ ਸਾਲ ਦਾ ਹੈ। ਪਰਿਵਾਰ ਦੇ ਵੱਲੋਂ ਜਿੱਥੇ ਉਸਦੇ ਪਤੀ ਤੇ ਵੱਡੇ ਇਲਜ਼ਾਮ ਲਗਾ ਦਿੱਤੇ ਗਏ ਨੇ ਤੇ ਕਿਹਾ ਗਿਆ ਹੈ ਕਿ ਜਿੱਥੇ ਇਸ ਮਾਮਲੇ ਦੇ ਵਿੱਚ ਜਾਂਚ ਹੋਣੀ ਚਾਹੀਦੀ ਹੈ, ਉਧਰ ਹੀ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਕੇਸ ਦਰਜ ਕੀਤਾ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਚਾਹੁੰਦੇ ਹੋ ਤੁਸੀਂ ਮੌਕੇ ਤੇ ਗਏ ਹੋ, ਕੀ ਗੱਲਬਾਤ ਹੋਈ ਹੈ ਜੀ ਉੱਥੇ?
ਦੇਖੋ, ਅੱਜ ਹੁਣੇ ਕਰੀਬ ਇੱਕ ਘੰਟਾ ਪਹਿਲਾਂ ਸਾਨੂੰ ਇਤਲਾਹ ਮਿਲੀ ਕਿ ਗਲਵਾਲੀ ਗੇਟ ਦੇ ਅੰਦਰ ਇੱਕ ਪਰਿਵਾਰ ਹੈ, ਉਹਨਾਂ ਦੇ ਵਿੱਚ ਇੱਕ ਲੇਡੀ ਹੈ, ਉਹਦੀ ਉੱਪਰੋਂ ਛੱਤ ਤੋਂ ਡਿੱਗ ਕੇ ਡੈਥ ਹੋ ਗਈ ਹੈ।
ਉਹਨੇ ਇੱਧਰ ਹੋਇਆ। ਹੂੰ ਹੂੰ ਹੂੰ
ਜੋ ਅਸੀਂ ਮੌਕੇ ਤੇ ਗਏ ਹਾਂ, ਸਪਨਾ ਨਾਂ ਦੀ ਲੇਡੀ ਹੈ, ਉਹਦੇ ਹਸਬੈਂਡ ਦਾ ਨਾਂ ਅਜੇ ਕੁਮਾਰ ਹੈ, ਉਹ ਗਲਵਾਲੀ ਗੇਟ ਦੇ ਰਹਿਣ ਵਾਲੇ ਹੈ। ਕਰੀਬ ਚਾਲੀ ਬਤਾਲੀ ਸਾਲ ਉਹਦੀ ਉਮਰ ਹੈ। ਇਸ ਪਰਿਵਾਰ ਦੇ ਵਿੱਚ ਦੋ ਆਪ ਨੇ ਹਸਬੈਂਡ ਵਾਈਫ, ਨਾਲ ਦੋ ਬੱਚੇ ਨੇ। ਕਰੀਬ ਸੋਲਾਂ ਸਤਾਰਾਂ ਸਾਲ ਪਹਿਲਾਂ ਉਹਨਾਂ ਦੀ ਮੈਰਿਜ ਹੋਈ ਤੇ ਅ, ਬੇ- ਅ, ਹਾਂਜੀ, ਕੋਈ ਇੱਦਾਂ ਦਾ ਹੀ ਹੈ।
ਲਵ ਮੈਰਿਜ ਆ ਸਰ ਇਹਨਾਂ ਦੀ? ਹੂੰ ਹੂੰ
ਲੜਕੀ ਜਿਹੜੀ ਉਹਦੀ ਅ, ਬੱਚੀ ਹੈ, ਇੱਕ ਸੋਲਾਂ ਸਾਲ ਦੀ ਹੈ, ਇੱਕ ਬੇਟਾ ਹੈ ਕੋਈ ਅੱਠ ਨੌਂ ਸਾਲ ਦਾ। ਤੇ ਮੌਕੇ ਤੇ ਗਏ ਆ ਤਾਂ ਪਤਾ ਲੱਗਾ ਕਿ ਲੇਡੀ ਦੀ ਉੱਪਰੋਂ ਗਿਰ ਕੇ ਡੈਥ ਹੋ ਗਈ ਆ। ਫਿਰ ਅਸੀਂ ਅ, ਉਹਦੀ ਡੈੱਡ ਬੋਡੀ ਨੂੰ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਤੇ ਇਹਨਾਂ ਦੇ ਬਿਆਨ ਦਰਜ ਕਰਕੇ ਜੋ ਕਾਨੂੰਨੀ ਕਾਰਵਾਈ ਹੋਏਗੀ ਉਹ ਕਰਾਂ।
ਸਰ, ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਦੂਜੀ ਜਨਾਨੀ ਉਹਦੇ ਵੱਲੋਂ ਰੱਖੀ ਗਈ ਆ, ਉਸ ਤੋਂ ਬਾਅਦ ਇਹਦੀ ਕੁੱਟਮਾਰ ਕੀਤੀ ਜਾ ਰਹੀ ਸੀ ਲਗਾਤਾਰ।
ਦੇਖੋ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਹੂੰ
ਅਸੀਂ ਉਹ ਬੱਚਿਆਂ ਨੂੰ ਵੀ ਪੁੱਛਿਆ, ਉਹਨਾਂ ਨੇ ਵੀ ਕਈ ਗੱਲਾਂ ਦੱਸੀਆਂ। ਜਿਹੜੀ ਗੱਲ ਇਹਨਾਂ ਨੇ ਦੱਸੀ ਹੈ, ਉਹ ਵੀ ਗੱਲ ਸਾਹਮਣੇ ਆਈ ਹੈ।
ਹੁਣ ਪਰਚਾ ਕਿਹਦੇ ਉੱਪਰ ਦਰਜ ਕੀਤਾ ਜਾ ਰਿਹਾ ਜੀ?
ਜੋ ਇਹਨਾਂ ਨੇ ਬਿਆਨ ਦਰਜ ਕਰਾਉਣਾ ਹੈ, ਇਹ ਬਿਆਨ ਦਰਜ ਕਰਾ ਰਹੇ ਆ ਉਹਦੇ ਹਸਬੈਂਡ ਦੇ ਖਿਲਾਫ ਤੇ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜੋ ਬਿਆਨ ਦਰਜ ਕੀਤੇ ਜਾਣ।
ਹੂੰ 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 ਠੀਕ ਹੈ ਜੀ, ਠੀਕ।
ਕੋਈ ਨਸ਼ੇ ਦਾ ਵੀ ਖਿਲਾਫ ਪੇ ਪਰਚਾ ਦਰਜ ਹੈ ਜੀ ਮੁੰਡੇ ਦੇ, ਕਹਿੰਦੇ ਜੀ ਸਮਾਨ ਵੇਚਦਾ ਜੀ ਮੁੰਡਾ।
ਉਹਦੇ ਖਿਲਾਫ ਇੱਕ ਪਰਚਾ ਦਰਜ ਹੈ ਜੀ ਐਨਡੀਪੀ ਐਕਟ ਦਾ, ਉਹ ਚੈੱਕ ਕੀਤਾ ਸੀ,
ਹੂੰ ਹੂੰ ਹੂੰ
ਹਾਂਜੀ,
ਕੇਸ ਰਜਿਸਟਰ ਹੈ ਆਲਰੇਡੀ।
ਠੀਕ ਹੈ ਜੀ।
ਠੀਕ ਹੈ ਜੀ।
ਬਦਮਾਸ਼ ਆਹੋ, ਇਹਨਾਂ ਨਾਲ ਸਾਡੀ ਕੋਈ ਰਿਸ਼ਤੇਦਾਰੀ ਨਹੀਂ ਆ। ਅਸੀਂ ਨਹੀਂ ਮਿਲਣਾ ਵਰਤਣਾ ਇਹਨਾਂ ਨਾਲ। ਇਹਨਾਂ ਨਹੀਂ ਮਿਲਣਾ ਵਰਤਣਾ ਸਾਡੀ ਭੈਣ ਦਾ। ਇਹਨਾਂ ਨੂੰ ਬਦਮਾਸ਼ ਆ।
ਅੰਮ੍ਰਿਤਸਰ ਦੇ ਗਲਵਾਲੀ ਗੇਟ ਦੇ ਵਿੱਚ ਇੱਕ ਵਿਆਹੁਤਾ ਦੀ ਛੱਤ ਤੋਂ ਡਿੱਗਣ ਦੇ ਨਾਲ ਮੌਤ ਹੋ ਗਈ ਹੈ। ਦਰਅਸਲ ਮਹਿਲਾ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਦੇ ਪਤੀ ਵੱਲੋਂ ਉਸ ਨੂੰ ਛੱਤ ਤੋਂ ਧੱਕਾ ਦੇ ਕੇ ਹੇਠਾਂ ਸੁੱਟਿਆ ਗਿਆ ਤੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਪਰਿਵਾਰ ਦਾ ਇਹ ਕਹਿਣਾ ਹੈ ਕਿ ਸਤਾਰਾਂ ਸਾਲ ਪਹਿਲਾਂ ਲੜਕੀ ਦੀ ਲਵ ਮੈਰਿਜ ਇਸੇ ਨੌਜਵਾਨ ਦੇ ਨਾਲ ਹੁੰਦੀ ਹੈ ਤੇ ਮ੍ਰਿਤਕਾ ਦਾ ਨਾਂ ਸਪਨਾ ਦੱਸਿਆ ਜਾ ਰਿਹਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਸਪਨਾ ਦੇ ਦੋ ਬੱਚੇ ਨੇ, ਇੱਕ ਲੜਕੀ ਸੋਲਾਂ ਸਾਲ ਦੀ ਹੈ ਤੇ ਲੜਕਾ ਅੱਠ ਸਾਲ ਦਾ ਹੈ। ਪਰਿਵਾਰ ਦੇ ਵੱਲੋਂ ਜਿੱਥੇ ਉਸਦੇ ਪਤੀ ਤੇ ਵੱਡੇ ਇਲਜ਼ਾਮ ਲਗਾ ਦਿੱਤੇ ਗਏ ਨੇ ਤੇ ਕਿਹਾ ਗਿਆ ਹੈ ਕਿ ਜਿੱਥੇ ਇਸ ਮਾਮਲੇ ਦੇ ਵਿੱਚ ਜਾਂਚ ਹੋਣੀ ਚਾਹੀਦੀ ਹੈ, ਉਧਰ ਹੀ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਕੇਸ ਦਰਜ ਕੀਤਾ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਚਾਹੁੰਦੇ ਹੋ ਤੁਸੀਂ ਮੌਕੇ ਤੇ ਗਏ ਹੋ, ਕੀ ਗੱਲਬਾਤ ਹੋਈ ਹੈ ਜੀ ਉੱਥੇ?
ਦੇਖੋ, ਅੱਜ ਹੁਣੇ ਕਰੀਬ ਇੱਕ ਘੰਟਾ ਪਹਿਲਾਂ ਸਾਨੂੰ ਇਤਲਾਹ ਮਿਲੀ ਕਿ ਗਲਵਾਲੀ ਗੇਟ ਦੇ ਅੰਦਰ ਇੱਕ ਪਰਿਵਾਰ ਹੈ, ਉਹਨਾਂ ਦੇ ਵਿੱਚ ਇੱਕ ਲੇਡੀ ਹੈ, ਉਹਦੀ ਉੱਪਰੋਂ ਛੱਤ ਤੋਂ ਡਿੱਗ ਕੇ ਡੈਥ ਹੋ ਗਈ ਹੈ।
ਬੋਲੀ ਇੱਧਰ ਹੋਇਆ। ਹੂੰ ਹੂੰ ਹੂੰ
ਜੋ ਅਸੀਂ ਮੌਕੇ ਤੇ ਗਏ ਹਾਂ, ਸਪਨਾ ਨਾਂ ਦੀ ਲੇਡੀ ਹੈ, ਉਹਦੇ ਹਸਬੈਂਡ ਦਾ ਨਾਂ ਅਜੇ ਕੁਮਾਰ ਹੈ, ਉਹ ਗਲਵਾਲੀ ਗੇਟ ਦੇ ਰਹਿਣ ਵਾਲੇ ਹੈ। ਕਰੀਬ ਚਾਲੀ ਬਤਾਲੀ ਸਾਲ ਉਹਦੀ ਉਮਰ ਹੈ। ਇਸ ਪਰਿਵਾਰ ਦੇ ਵਿੱਚ ਦੋ ਆਪ ਨੇ ਹਸਬੈਂਡ ਵਾਈਫ, ਨਾਲ ਦੋ ਬੱਚੇ ਨੇ। ਕਰੀਬ ਸੋਲਾਂ ਸਤਾਰਾਂ ਸਾਲ ਪਹਿਲਾਂ ਉਹਨਾਂ ਦੀ ਮੈਰਿਜ ਹੋਈ ਤੇ ਅ, ਬੇ- ਅ, ਹਾਂਜੀ, ਕੋਈ ਇੱਦਾਂ ਦਾ ਹੀ ਹੈ।
ਲਵ ਮੈਰਿਜ ਆ ਸਰ ਇਹਨਾਂ ਦੀ? ਹੂੰ ਹੂੰ
ਲੜਕੀ ਜਿਹੜੀ ਉਹਦੀ ਅ, ਬੱਚੀ ਹੈ, ਇੱਕ ਸੋਲਾਂ ਸਾਲ ਦੀ ਹੈ, ਇੱਕ ਬੇਟਾ ਹੈ ਕੋਈ ਅੱਠ ਨੌਂ ਸਾਲ ਦਾ। ਤੇ ਮੌਕੇ ਤੇ ਗਏ ਆ ਤਾਂ ਪਤਾ ਲੱਗਾ ਕਿ ਲੇਡੀ ਦੀ ਉੱਪਰੋਂ ਗਿਰ ਕੇ ਡੈਥ ਹੋ ਗਈ ਆ। ਫਿਰ ਅਸੀਂ ਅ, ਉਹਦੀ ਡੈੱਡ ਬੋਡੀ ਨੂੰ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਤੇ ਇਹਨਾਂ ਦੇ ਬਿਆਨ ਦਰਜ ਕਰਕੇ ਜੋ ਕਾਨੂੰਨੀ ਕਾਰਵਾਈ ਹੋਏਗੀ ਉਹ ਕਰਾਂ।
ਸਰ, ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਦੂਜੀ ਜਨਾਨੀ ਉਹਦੇ ਵੱਲੋਂ ਰੱਖੀ ਗਈ ਆ, ਉਸ ਤੋਂ ਬਾਅਦ ਇਹਦੀ ਕੁੱਟਮਾਰ ਕੀਤੀ ਜਾ ਰਹੀ ਸੀ ਲਗਾਤਾਰ।
ਦੇਖੋ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਹੂੰ
ਅਸੀਂ ਉਹ ਬੱਚਿਆਂ ਨੂੰ ਵੀ ਪੁੱਛਿਆ, ਉਹਨਾਂ ਨੇ ਵੀ ਕਈ ਗੱਲਾਂ ਦੱਸੀਆਂ। ਜਿਹੜੀ ਗੱਲ ਇਹਨਾਂ ਨੇ ਦੱਸੀ ਹੈ, ਉਹ ਵੀ ਗੱਲ ਸਾਹਮਣੇ ਆਈ ਹੈ।
ਹੁਣ ਪਰਚਾ ਕਿਹਦੇ ਉੱਪਰ ਦਰਜ ਕੀਤਾ ਜਾ ਰਿਹਾ ਜੀ?
ਜੋ ਇਹਨਾਂ ਨੇ ਬਿਆਨ ਦਰਜ ਕਰਾਉਣਾ ਹੈ, ਇਹ ਬਿਆਨ ਦਰਜ ਕਰਾ ਰਹੇ ਆ ਉਹਦੇ ਹਸਬੈਂਡ ਦੇ ਖਿਲਾਫ ਤੇ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜੋ ਬਿਆਨ ਦਰਜ ਕੀਤੇ ਜਾਣ।
ਹੂੰ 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 ਠੀਕ ਹੈ ਜੀ, ਠੀਕ।
ਕੋਈ ਨਸ਼ੇ ਦਾ ਵੀ ਖਿਲਾਫ ਪੇ ਪਰਚਾ ਦਰਜ ਹੈ ਜੀ ਮੁੰਡੇ ਦੇ, ਕਹਿੰਦੇ ਜੀ ਸਮਾਨ ਵੇਚਦਾ ਜੀ ਮੁੰਡਾ।
ਉਹਦੇ ਖਿਲਾਫ ਇੱਕ ਪਰਚਾ ਦਰਜ ਹੈ ਜੀ ਐਨਡੀਪੀ ਐਕਟ ਦਾ, ਉਹ ਚੈੱਕ ਕੀਤਾ ਸੀ,
ਹੂੰ ਹੂੰ ਹੂੰ
ਹਾਂਜੀ,
ਇੱਕ ਕੇਸ ਰਜਿਸਟਰ ਹੈ ਆਲਰੇਡੀ।
ਠੀਕ ਹੈ ਜੀ।
ਠੀਕ ਹੈ ਜੀ।